ਤੇ ਵੀ ਨਕੇਲ ਪਾਈ ਜਾ ਰਹੀ ਹੈ। ਇਹ ਪੀਲਾ ਪੰਜਾ ਚੱਲ ਰਿਹਾ। ਤਾਂ ਸਰਕਾਰ ਨੇ ਇਹ ਗੱਲ ਆਖੀ ਹੈ ਕਿ
ਉਹ ਇੱਕ ਮਿੰਟ ਸਰ, ਕਰੰਟ ਨਾ ਇੱਥੇ ਪਲਾਸ ਫੜ ਲੈ ਅੰਦਰੋਂ।
ਮਹੱਲੇ ਤੋਂ ਦਿਖਾ ਰਹੇ ਆ। ਇਸ ਦਾ ਪਤਾ ਚਲੇ ਜਾਂਦਾ ਹੈ ਤੇ ਸੀਨੇ ਤੋਂ ਨਿਕਲ ਕੇ ਤਾਰ ਤਾਰ ਤੁਹਾਨੂੰ ਨਜ਼ਰ ਆ ਰਹੀ ਹੈ। ਔਰ ਜਿਹਨਾਂ ਦੇ ਪੁੱਤ ਨਸ਼ੇ ਦੇ ਹੱਥ ਇਲੀਗਲ ਕੰਸਟਰਕਸ਼ਨ ਵੀ ਹੈ।
ਕਿ ਇਹ ਮੌਕੇ ਦੀ ਜਿਹੜੀ ਲੋੜ ਹੈ ਇਸ ਵੇਲੇ, ਘਰ ਘਰ ਜਿਹੜੇ ਬਰਬਾਦ ਹੋ ਰਹੇ ਆ, ਤੇ ਜਿਹੜਾ ਇਹ ਕੰਮ ਕੀਤਾ ਹੈ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਉਪਰਾਲਾ ਆ, ਜਿਨ੍ਹਾਂ ਨੇ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ। ਇਹ ਬਹੁਤ ਵੱਡੀ ਗੱਲ ਆ ਕਿ ਇਹੋ ਜਿਹਾ ਜਿਹੜੀ ਕਾਰਵਾਈ ਆ ਇਹ ਪਹਿਲੀ ਵਾਰ ਹੋ ਰਹੀ ਆ। ਨਹੀਂ ਤਾਂ ਪਹਿਲਾਂ ਤਾਂ ਜਿੱਦਾਂ ਕਾਗਜ਼ੀ ਗੱਲਾਂ ਹੁੰਦੀਆਂ ਸੀ, ਹੁਣ ਸਹੀ ਮਾਇਨਿਆਂ ਦੇ ਵਿੱਚ ਜੇ ਅਜਿਹੀ ਕਾਰਵਾਈ ਹੋਵੇ ਤਾਂ ਇਹਦੇ ਨਾਲ ਸਾਡਾ ਪੰਜਾਬ ਵੀ ਬਚ ਸਕਦਾ ਹੈ।
ਤੇ ਜ਼ਿਲ੍ਹਾ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਜ਼ਿਲ੍ਹਾ ਪੁਲਿਸ ਦੀ ਬਹੁਤ ਵਧੀਆ ਕਾਰਵਾਈ ਆ, ਜਿਹੜਾ ਬਹੁਤ ਵਧੀਆ ਉਦਮ ਹੈ ਕੀਤਾ ਹੈ ਜਿਹੜਾ ਉਹਨਾਂ ਨੇ, ਇਸ ਦੀ ਬਹੁਤ ਵੱਡੀ ਸ਼ਲਾਘਾ ਕੀਤੀ ਹੈ।
ਨਹੀਂ ਵਜੇ ਆ ਚੱਲ ਰਿਹਾ ਪੀਲਾ ਪੰਜਾ। ਇਹ ਪੀਲੇ ਪੰਜੇ ਦਾ ਮੁੱਕਾ, ਇਹ ਮੁੱਕਾ ਵੱਜ ਰਿਹਾ ਚੜ੍ਹ ਤੇ। ਜ਼ਬਰਦਸਤ ਸਾਊਂਡ ਆ ਰਹੀ ਹੋਣੀ ਹੈ ਤੁਹਾਨੂੰ, ਜ਼ਬਰਦਸਤ ਧਮਾਕਾ ਹੋ ਰਿਹਾ ਹੈ। ਪੁਲਿਸ ਦੇ ਕਹਿਣ ਦੇ ਮੁਤਾਬਕ ਸੌਦਾਗਰਾਂ ਦੇ ਘਰ ਤੋਂ।
ਉਹ ਬਹੁਤ ਵਧੀਆ ਕੀਤਾ। ਇਹ ਲੋਕਾਂ ਨੇ ਬੜਾ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਹੋਇਆ, ਜੋ ਸ਼ਰੇਆਮ ਨਸ਼ਾ ਵਿਕ ਰਿਹਾ ਸੀਗਾ। ਇਸ ਟਾਈਮ ਜੋ ਵੀ ਕੁਝ ਕੀਤਾ, ਬਹੁਤ ਜ਼ਿਆਦਾ ਵਧੀਆ ਕੀਤਾ ਤੇ ਸਰਕਾਰ ਜੋ ਕਰ ਰਹੀ ਆ, ਅੱਛਾ ਕਰ ਰਹੀ ਆ। ਸਰਕਾਰ ਦਾ ਸ਼ਲਾਘਾਯੋਗ ਇਹ ਕਦਮ ਆ। ਜੋ ਇਹ ਕੁਝ ਕੀਤਾ, ਅੱਗੇ ਤੋਂ ਜਿਹੜੇ ਇਹਨਾਂ ਨੂੰ ਦੇਖ ਕੇ ਲੋਕ, ਅੱਗੇ ਤੋਂ ਲੋਕਾਂ ਨੂੰ ਅਕਲ ਆਊਗੀ, ਇਹ ਕੰਮ ਹੋਰ ਬੰਦ ਹੋ ਜਾਊਗਾ ਨਸ਼ਾ ਵੇਚਣਾ ਔਰ ਲੋਕਾਂ ਦੇ ਬੱਚਿਆਂ ਦੇ ਨੁਕਸਾਨ ਨਹੀਂ ਹੋਊਗੇ।
ਤੁਸੀਂ ਕਿੱਥੇ ਰਹਿੰਦੇ ਤੁਸੀਂ?
ਮੈਂ ਲੋਕਲ ਰਹਿੰਦਾ ਜੀ ਇੱਥੇ ਹੀ। ਤੇ ਜੋ ਵੀ ਕੁਛ ਆ, ਪ੍ਰਸ਼ਾਸਨ ਨੇ ਜੋ ਕੁਛ ਕੀਤਾ, ਨਵਾਂ ਸ਼ਹਿਰ ਦੇ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਕੀਤਾ।
ਔਰ ਇਸ ਵਾਰ ਇਹ ਵੀ ਹੈ ਕਿ ਦੱਸਿਆ ਜਾ ਰਿਹਾ ਕਿ 14 14 ਪਰਚੇ ਪਹਿਲਾਂ ਨੇ, ਕਿ 14 ਪਰਚੇ ਕਾਰਵਾਈਆਂ ਰੁਕਣੀਆਂ ਨਹੀਂ ਚਾਹੀਦੀਆਂ। ਅਜਿਹੀਆਂ ਸਖਤ ਕਾਰਵਾਈਆਂ ਲਗਾਤਾਰ ਹੋਣੀਆਂ ਚਾਹੀਦੀਆਂ। ਸਾਰੇ ਇਨਕਰੋਚਮੈਂਟ ਜੋ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀ ਹੈ। ਜੇ ਇਸੇ ਤਰੀਕੇ ਲਗਾਤਾਰ ਚੱਲਦਾ ਰਿਹਾ ਤਾਂ ਡੈਫੀਨੇਟਲੀ ਲੋਕਾਂ ਵੱਲੋਂ ਐਪਰੀਸ਼ੀਏਟ ਕੀਤਾ ਜਾਵੇਗਾ। ਪਰ ਇੱਥੇ ਖਾਨਾ ਪੂਰਤੀ ਕਰਕੇ ਬੰਦ ਹੋ ਜਾਂਦਾ ਹੈ, ਫਿਰ ਵੱਡੇ ਸਵਾਲ ਜਿਹੜੇ ਨੇ, ਮਹੱਤਵਪੂਰਨ ਸਵਾਲ ਨੇ, ਉਹ ਲੈ ਕੇ ਲੋਕ ਆਪਣੀਆਂ ਭਾਵਨਾਵਾਂ ਸ਼ੇਅਰ ਕਰਦੇ ਰਹਿਣਗੇ। ਪਰ ਨਸ਼ੇ ਦੇ ਸੌਦਾਗਰ ਇਹ ਦੇਖ ਲੈਣ ਕਿ ਅੰਤ ਅਜਿਹਾ ਹੁੰਦਾ ਹੈ। ਨਸ਼ੇ ਦੇ ਸੌਦਾਗਰਾਂ ਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ ਕਿ ਇਸ ਤਰੀਕੇ ਫਿਰ ਤਾੜ ਤਾੜ ਹੁੰਦੀ ਹੈ ਇਸ ਪੀਲੇ ਪੰਜੇ ਮੋਰੇ ਕੁਛ ਦੰਦ ਖੱਟੇ ਕਰ ਦਿੱਤੇ ਗਏ ਨੇ। ਪੂਰੀ ਡਿਬੇਟ ਸ਼ੁਰੂ ਹੋਈ ਹੈ। ਤੁਸੀਂ ਦੇਖੋ, ਵੱਡੀ ਗਿਣਤੀ ਵਿੱਚ ਲੇਡੀ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ। ਐਸਐਚਓ ਰਾਜ ਬਲਵਿੰਦਰ,
ਜੀ ਸਰ, ਅੱਜ ਕਿੰਨਿਆਂ ਕੁ ਘਰਾਂ ਦੇ ਉੱਤੇ ਜਿਹੜੀ ਆ ਕਾਰਵਾਈ ਚੱਲ ਰਹੀ ਆ, ਪੀਲਾ ਪੰਜਾ ਚਲਾਇਆ ਜਾ ਰਿਹਾ?
ਇਹ ਜੀ ਆਪਾਂ ਕਾਲੜਾ ਮਹੱਲੇ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ। ਜਿੱਦਾਂ ਤੁਸੀਂ ਦੇਖ ਰਹੇ ਹੋ, ਜਿਹੜਾ ਉਹ ਘਰ ਆਇਡੈਂਟੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਇਹਨੂੰ ਡੈਮੋਲਿਸ਼ ਕਰਨ ਦੇ ਆਰਡਰ ਆਏ ਸੀ ਤੇ ਉਹਦੀ ਹੀ ਕੰਪਲਾਈਂਸ ਕਰਵਾਈ ਜਾ ਰਹੀ ਹੈ। ਭਾਰੀ ਪੁਲਿਸ ਫੋਰਸ ਅਸੀਂ ਤੈਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਇੱਥੇ ਆਵੇ। ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ, ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ, ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰ ਦੇ ਉੱਤੇ 14 ਪਰਚੇ ਹੈਗੇ ਆ। ਤੇ ਇਹ ਇਸੇ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਵੀ ਰੂਲ ਵਾਇਲੇਟ ਕਰਦੇ ਆ, ਜਿਹੜੇ ਵੀ ਆਰਡਰ ਹੋਣਗੇ, ਅਸੀਂ ਉਹਨਾਂ ਦੀ ਕੰਪਲਾਈਂਸ ਕਰਾਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇਣ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਕਿੰਨਾ ਕੁ ਏਰੀਆ ਹੈਗਾ ਜੀ?
ਇਹ ਜੀ ਜਿੱਦਾਂ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਜੇ ਇਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਤਾਂ ਉਹਨਾਂ ਤੇ ਵੀ ਕਾਰਵਾਈ।
ਸਰ, ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ, ਜਦਕਿ ਕਈ ਪਿੰਡ ਵੀ ਨਵਾਂ ਸ਼ਹਿਰ ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ, ਜਾਂ ਲੰਗੜੋਆ ਜਾਂ ਔੜ ਦੇ ਪਿੰਡ, ਉਹਨਾਂ ਦੇ ਉੱਤੇ ਵੀ ਇਹ ਕਿਆ ਕਾਰਵਾਈ ਹੋਏਗੀ ਉਹਨਾਂ ਏਰੀਆਜ਼ ਦੇ ਵਿੱਚ?
ਬਿਲਕੁਲ ਜੀ, ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਆਇਡੈਂਟੀਫਾਈ ਹੁੰਦੀ ਹੈ, ਜੇ ਕੋਈ ਰੂਲ ਵਾਇਲੇਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕਰੋਚਮੈਂਟ ਹੈਗੀ ਹੈ, ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਆਪਣਾ ਜਿਹੜਾ
ਸਰ, ਅੱਜ ਕਿੰਨਾ ਕੁ ਏਰੀਆ ਹੈਗਾ ਜਿਹੜਾ ਢਾਇਆ ਜਾ ਰਿਹਾ?
ਇਹ ਜੇ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਜਿਹੜੀ ਕਾਰਵਾਈ ਹੈ ਅਜੇ ਚੱਲ ਰਹੀ ਹੈਗੀ ਹੈ। ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਆ, ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਆ। ਇੱਕ ਬੀਰੋ ਲੇਡੀ ਹੈਗੀ ਹੈ, ਉਹਦਾ ਘਰ ਹੈ, ਇੱਕ ਸੰਤੋਸ਼ ਹੈ, ਇੱਕ ਸ਼ਿੰਦੋ ਹੈ। ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ ਹੈ, ਉਹਦੇ ਖਿਲਾਫ ਵੀ ਇਦਾਂ ਹੀ ਕਾਰਵਾਈ।
ਸਰ, ਇਹਨਾਂ ਪਰਿਵਾਰਾਂ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ ਜੀ ਪਹਿਲਾਂ?
ਤਾਂ ਨਹੀਂ ਜੀ, ਤੁਹਾਡੇ ਸਾਹਮਣੇ ਹੀ ਹੈ, ਹਜੇ ਚੱਲ ਰਿਹਾ ਹੈਗਾ ਤੇ ਜੇ ਕੁਝ ਵੀ ਸਿਚੁਏਸ਼ਨ ਆਏਗੀ, ਉਹਨੂੰ ਅਕੋਰਡਿੰਗਲੀ ਡੀਲ ਕੀਤਾ ਜਾਏਗਾ।
ਸਰ, ਘਰ ਪਹਿਲੇ ਹੀ ਖਾਲੀ ਆ ਜਾਂ ਕਿ?